Gina apa kan? Juga dalam. Terima. kasih Terima. Terima. ਪਾਣੀ ਬੋਲੋ ਨਸੀਮ ਰੋਦ ਦੀ ਜਨ ਸੈਮੀਨਾਰ ਤੇ ਸ਼ੁਕਰੀਆ ਕਿੱਟਮੇ ਲਾਲੂ ਪਾਣੀ ਪੂਲੀ ਲੈ ਗੋ ਤੋਬਾ ਤੇ ਲੋਕੋ ਇਸ ਪਾਣੀ ਸ਼ਹਿਰ ਕਰ ਆਜੋ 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 ਨਾ ਨਹੀਂ ਬੋਲੋਗੇ ਇਹ ਵੀ ਬੋਲੋਗੇ ਕਿੰਨਾ ਕੋਈ ਹੋ ਹਾਂਜੀ ਹਾਂਜੀ ਕਰਾ ਲਿਓ ਜੀ ਉਹ ਤਾਂ ਤੈ ਨਕਰ ਵੱਲੋਂ ਬੱਚਿਆਂ ਨੂੰ ਵੀ ਸਾਡੇ ਬੱਚੇ ਜਿਹੜੇ ਅਜੇ ਗਿਆਨੇ ਹੋ ਗਏ ਤੋਂ ਪਹਿਲਾਂ ਉਹ ਬਾਤੂ ਨਿਆਣੇ ਵੀ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਆਂ ਕਿ ਜੋ ਸਾਡੇ ਗਾਇਤ ਦੇ ਕਰਨ ਵਾਲਾ ਹੋ ਪਹਿਲਾਂ ਮੈਂ ਬੇਨਤੀ ਮਾਪੇ-ਮਾਪੋ ਅੱਜ ਤੁਹਾਡੇ ਪਿੰਡ ਦੇ ਸਰਪੰਚ ਗੁਰਜਨ ਸਿੰਘ ਜੀ ਵੱਲੋਂ ਪੜਾਈ ਵਧੀਆ ਉਪਰਾਲਾ ਨਸ਼ਿਆਂ ਦੇ ਵਿਰੁੱਧ ਕਰਾਇਆ ਗਿਆ ਹੈ ਕੀ ਪੁਲਿਸ ਨਹੀਂ ਕੰਮ ਕਰ ਰਹੀ ਹੈ ਜਾਂ ਸਰਪੰਚ ਪੰਚ ਵੀ ਕਰ ਰਹੇ ਨੇ ਇਹਦੇ ਲਈ ਔਡੇ ਸਾਰਿਆਂ ਨੂੰ ਸਹਿਯੋਗ ਕਰਨੀ ਖਰੀਆ ਪਲੇਗਾਂ ਦਾ ਆਉਣਾ ਚਾਹੀਦਾ ਹੈ ਕਿ ਜੇ ਕਿਵੇਂ ਆ ਛੋਟੇ ਬੱਚੇ ਨੇ ਇਹ ਬੁਰੀ ਧੋਖੇ ਦਾ ਵੱਲ ਧਿਆਨ ਦੇਣ ਸਾਰੇ ਇੱਕ ਪੁਲਿਸ ਅਧਿਕਾਰੀਆਂ ਦੇ ਸਿਰ ਤੇ ਸੁਰ ਦਿਨੇ ਆ ਕਿ ਪੁਲਿਸ ਕੀ ਕਰ ਰਹੀ ਹੈ ਇਹਦੇ ਲਈ ਅਸੀਂ ਜੋ ਕਰ ਰਹੇ ਹਾਂ ਉਹ ਤਾਂ ਇੱਕ ਵੱਖਰਾ ਉਪਰਾਲਾ ਹੈ ਔਡੇ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਨਸ਼ਾ ਆਮ ਤੌਰ ਤੇ ਉਹਦੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚੋਂ ਜਦੋਂ ਸ਼ੁਰੂ ਹੁੰਦਾ ਤਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਨਸ਼ਾ ਸ਼ੁਰੂ ਹੋ ਚੁੱਕਿਆ ਸਾਡੇ ਪਰਿਵਾਰ ਦੇ ਵਿੱਚ ਦੇ ਵਿੱਚ ਉਸ ਜੜ ਨੂੰ ਕੱਢਿਆ ਜਾਂਦਾ ਬਾਕੀ ਨੌਜਵਾਨ ਪੀੜ੍ਹੀ ਜਿਹੜੀ ਹੈ ਚੰਗੇ ਰਸਤੇ ਤੇ ਜਾਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਰਪੰਚ ਸਰੂਨ ਵੀ ਬੇਤੀ ਕਰਦੀ ਕਿ ਪਿੰਡੂ ਪੱਧਰ ਤੇ ਵਧੀਆ ਗਰਾਊਂਡ ਬਣਾਏ ਜਾਣ ਸਾਦੇ ਸਹਿਯੋਗ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਗਰਾਊਂਡ ਦੇ ਵਿੱਚ ਜਦੋਂ ਬੱਚੇ ਜਾਂਦੇ ਆ ਮੈਂ ਖੁਦ ਵੀ ਇੱਕ ਸਪੋਰਟਸ ਮੈਨ ਆ ਜਦੋਂ ਬੱਚੇ ਸਪੋਰਟਸ ਦੇ ਵਿੱਚ ਰੁਚੀ ਹੈ ਗੰਟੀ ਕੱਢਣੀ ਬਹੁਤ ਸੌਖੀ ਹੈ ਇਹ ਜਿਹੜੀ ਕੁਰਤੀ ਹੈ ਇਹ ਪਰਿਵਾਰਾਂ ਤੋਂ ਉੱਠਦੀ ਹੈ ਤੇ ਸਮਾਜ ਦੇ ਵਿੱਚ ਫੈਲ ਜਾਂਦੀ ਹੈ ਆਪਾਂ ਹਮੇਸ਼ਾ ਇਹ ਸੋਚਦੇ ਆ ਕਿ ਪੁਲਿਸਰੇ ਲਈ ਕੁਝ ਕਰ ਨਹੀਂ ਰਹੀ ਜਾਂ ਕਿਵੇਂ ਕਰ ਰਹੀ ਹੈ ਇਹ ਪੁਲਿਸ ਦਾ ਕੀ ਯੋਗਦਾਰ ਹੈ ਕਿਉਂਕਿ ਮੈਂ ਇੱਥੇ ਅੱਜ ਤੋਂ ਸਾਡੇ ਬੋਦੀ ਖੁੱਡੀ ਗਾਰ ਕਾਜ਼ੂਰੀ ਬਹੁਤ ਜ਼ਰੂਰੀ ਹੈ ਜਦੋਂ ਵੀ ਕੋਈ ਬੱਚਾ ਜਾਂ ਇੱਕ ਨੌਜਵਾਨ ਨਸ਼ੇ ਦੇ ਗੱਤਰਸਤੇ ਵਿੱਚ ਪੈਂਦਾ ਹੈ ਤਾਂ ਉਹਦੇ ਪਰਿਵਾਰ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਹੈ ਤਾਂ ਉਹਨਾਂ ਦਾ ਵੀ ਪਹਿਲਾ ਫਰਜ਼ ਹੁੰਦਾ ਹੈ ਕਿ ਉਹ ਸਾਨੂੰ ਸੂਚਿਤ ਕਰਨ ਕਿ ਸਾਡਾ ਬੱਚਾ ਇੱਕ ਗਲਤ ਸਮਾਜ ਦੇ ਵਿੱਚ ਕਦਰ ਰਸਤੇ ਚੁੱਟ ਗਿਆ ਜਦਕੇ ਆਪਾਂ ਪੁਲਿਸ ਦੇ ਕੋਲ ਉਦੋਂ ਆਨੇ ਆ ਜਦੋਂ ਉਹ ਚੀਜ਼ ਬਹੁਤ ਗਾਹਣੀਆਂ ਵੀ ਦੇਖਦੇ ਆ ਜਦੋਂ ਕੋਈ ਵੀ ਚਲਣਾ ਆਉਂਦੇ ਇਹ ਤਾਂ ਅਣਾ ਨਹੀਂ ਚੰਗੀਆਂ ਤੇ ਬਾੜੀਆਂ ਹਰ ਤਰ੍ਹਾਂ ਦੀਆਂ ਵੀਡੀਓਗ੍ਰਾਫੀ ਤੁਹਾਨੂੰ ਮਿਲਦੀ ਹੈ ਦੇਖਣ ਨੂੰ ਉਹਦੇ ਵਿੱਚ ਜਿਹੜਾ ਫੋਨ ਹੈ ਉਹ ਵੀ ਇੱਕ ਤੋਕੋ ਬਤਾ ਆ ਰਿਹਾ ਅੱਜ ਦੇ ਨਾਲ ਕਿ ਕੱਲ੍ਹ ਤੋਂ ਰਸਤੇ ਵਾਲੇ ਵਿੱਚ ਜਾਂ ਇਹ ਮੋਬਾਈਲ ਫੋਨ ਨਾਲ ਵਿੱਚ ਹੀ ਬਰੇ ਕਰਦੇ ਨੇ ਉਹਦੇ ਕਰਕੇ ਉਹਦਾ ਜਿਹੜਾ ਬਹੁਤ ਧਿਆਨ ਹੈ ਚੰਗੀ ਤੇ ਜਾਂ ਚੰਗੀਆਂ ਸਰਵਿਸਿਸ ਤੋਂ ਕਿ ਆਪਣੇ ਨਗਰ ਵਿੱਚ ਮੀਟਿੰਗ ਕੀਤੀ ਸੀ ਸਾਰੀ ਸੰਸਦਾਂ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਆ ਸ਼ਕਤੀ ਸ਼ਾਹ ਸੌਂਚੀ ਹਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਰਦਾਰ ਸਾਹਿਬ ਨੇ ਆਰਿਆ ਨਾਲ ਦੇ ਲਈ ਇਹ ਪ੍ਰੋਗਰਾਮ ਕਰਤੀ ਆ ਜੀ ਸਾਡੀ ਇਹ ਨਗਰਵਾਸੀ ਸੰਸਾ ਦਾ ਬਹੁਤ ਬਹੁਤ ਧੰਨਵਾਦ ਬੱਚਿਆਂ ਦੇ ਨਾਂ ਇਹਦੇ ਨਥੇ ਵਾਲੇ ਪਾਸੇ ਹੱਥੋਂ ਜਾਣ ਦਿਓ ਅਸੀਂ ਤੁਹਾਡੇ ਨਾਲ ਪੰਚਾਇਤ ਪੁਲਿਸ ਪ੍ਰਧਾਨ ਸਰਕਾਰਾਂ ਦੇ ਇੰਨਾ ਅਤਰਾਲਾ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਮੁਰਮੁਰ ਕਹਿ ਰਹੇ ਹਾਂ ਵੀ ਜਿਹੜੇ ਇਕੱਲੇ ਇਕੱਲੇ ਜਿਹੜਾ ਹਮ ਆਪ ਸਾਹਿਬ ਨੇ ਇੰਨਾ ਅਤਰਾਲਾ ਕੀਤਾ ਉਹ ਕਿਹੜੇ ਸਰਦ ਲੋਕ ਦਾ ਵੈਸੇ ਤਾਂ ਜਿਹੜਾ ਇਹ ਪ੍ਰਾਪਤੀ ਕਰਾਣੇ ਉਹ ਪਿੰਡਾਂ ਦੇ ਪੱਧਰ ਤੇ ਬੜਾ ਹੀ ਇੱਕ ਵਧੀਆ ਥੋੜਾ ਯੋਗਦਾਨ ਹੈ ਸਾਡੇ ਸਾਡੇ ਲਈ ਵੀ ਇੱਕ ਯੋਗਦਾਨ ਮੰਨਿਆ ਜਾਂ ਅਸੀਂ ਇਹ ਮੰਨਦੇ ਹਾਂ ਕਿ ਪੁਲਸ ਦੇ ਪ੍ਰਤੀ ਵੀ ਇੱਕ ਮਦਦ ਹੈ ਕਿਉਂਕਿ ਜੇ ਹਰ ਪਿੰਡ ਇਹ ਚੀਜ਼ਾਂ ਸੋਚੇ ਉਹ ਮਾੜੇ ਬੱਚਿਆਂ ਦੇ ਨਾਲ ਜਾਂ ਮਾੜੀਆਂ ਰੀਲਾਂ ਦੇਖ ਦੇ ਕੇ ਹਰ ਖੋਨਾ ਦੇ ਬੇੜਾ ਕਰ ਦਿੰਦੇ ਅਸੀਂ ਉਹ ਕੀ ਆਪਾਂ ਦੇਖੀਏ ਕਿ ਆਪਣੇ ਬੱਚਿਆਂ ਨੂੰ ਚੰਗੀਆਂ ਕਿੱਦਾਵਾਂ ਲਾਓ ਕਿ ਬੱਚੇ ਬੱਚੇ ਹੋ ਰਹੇ ਨੇ ਪਿੰਡਾਂ ਦੇ ਵਿੱਚ ਛੋਟੇ ਬੱਚੇ ਬੁਲਾ ਕੇ ਹਰ ਉਹ ਮੜਦਾ ਬੱਚਾ ਕਿ ਬੱਚੇ ਜੇ ਉਹ ਉਹ ਕਰ ਸਕੋ ਵੱਡੇ ਵੀ ਉੱਥੇ ਸਹਿਯੋਗ ਪੰਡਾ ਕਰਦਾ ਜੀ ਕਿ ਹਮੇਂ ਕੋਈ ਹੋਰ ਜਗ੍ਹਾ ਜੁਰੀ ਨਹੀਂ ਹੈ ਉਸੇ ਤੋਂ ਆਪੋ ਆਪਣੇ ਕਰਕੇ ਉਹ ਲੋਕ ਬੱਚਾ ਨੂੰ ਚੁਣਨੇ ਵੱਲ ਜਾਉਂਦੇ ਲੋ ਭੈਣ ਜੀ ਨੇ ਸਾਥ ਬੋਲੇ ਨੇ ਬਹੁਤ ਬਹੁਤ ਬੜੀਆ ਧੰਨਵਾਦ ਇਹਨਾਂ ਦਾ ਪਹਿਲਾਂ ਸਤਿਮਾਨ ਸਰਕਾਰ ਨੇ ਜਿਹੜਾ ਐਡਾ ਉਪਰਾਲਾ ਕੀਤਾ ਤੂ ਵਾ ਜਿਹੜਾ ਪੁਲਿਸਦਾਰ ਸਨ ਇਹਨਾਂ ਸਾਥ ਦੇ ਰਿਹਾ ਪਿੰਡਾਂ ਪਿੰਡਾਂ 'ਚ ਜਾ ਕੇ ਪਤਾ ਲੱਗਦਾ ਜਦੋਂ ਸਾਨੂੰ ਮੌਕੇ ਤੇ ਸੁਨੇਹਾ ਮਿਲਿਆ ਅਸੀਂ ਨਕਰਪੁਰੇ ਬੇਨਤੀ ਕੀਤੀ ਨਕਰ ਦੇ ਸਾਥ ਦਾ ਬਹੁਤ ਯਾਰੀ ਹੈ ਇਹ ਹੀ ਕਹਿਣਾ ਚਾਹਣਾ ਜੀ ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ-ਦਾਲਾ ਦੇਖ ਕੇ ਬਹੁਤ ਸਾਨੂੰ ਅਪਰਾਧਾ ਵਧੀਆ ਲੱਗਿਆ ਫਿਰ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ ਇਹਨਾਂ ਨੇ ਵੀ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਤਾਂ ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ ਮੈਂ ਜੀ ਆਪਣੇ ਪਿੰਡ ਦੇ ਵਿੱਚ ਵੀ ਨਸੀਹ ਦੀ ਆਵਾਜ਼ ਮਾਰੀ ਆ ਰਹੀ ਹੈ ਲੋਕਾਂ ਨੇ ਬਹੁਤ ਸਾ ਦਿੱਤਾ ਲੋਕ ਕਹਿੰਦੇ ਜੀ ਆਪਾਂ ਸਹਿਯੋਗਨ ਕਰੋ ਵੀ ਕੱਲੋਂ ਆਪਾਂ ਨੂੰ ਕੋਈ ਬੱਚਾ ਉਹ ਹੋਂਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ ਅਸੀਂ ਉਹਦੀ 1 20% ਨਹੀਂ ਦਰਪ ਕਰਾਂਗੇ ਨਾ ਉਹਦੀ ਜ਼ਬਾਨ ਨਾ ਉਹਦਾ ਮਿਲ ਨਹੀਂ ਨਾ ਉਹਨੂੰ ਪਤਾ ਲਈ ਉਹਦਾ ਸਾਡੇ ਜਿਹੜਾ ਜਾਉ ਉਹਦੇ ਨਾਲ ਸਾਡਾ ਬਾਈਕਾਰ ਮਤਾ ਵੀ ਪਾਇਆ ਗਿਆ ਮਤਾ ਵੀ ਪਾਇਆ ਜੀ ਮਤਾ ਪੰਚਾਇਤ ਮਤੇ ਦੀ ਵੀ ਸੀਪ ਆਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਸ਼ਾ ਵੇਚਦਾ ਫੜਿਆ ਜਾਂਦਾ ਜਾਂ ਕੋਈ ਦੱਸੂਗਾ ਵੀ ਆਸੀਂ ਉਦੋਂ ਵੱਧ ਤੋਂ ਵੱਧ ਮਾਣ ਕਰਾਂਗੇ ਪਿੰਡ ਨੂੰ ਸਮਾਰਾਂਗੇ ਪਿੰਡ ਦੇ ਵਿੱਚ ਉਹਦਾ ਮਾਣ ਕਰਾਂਗੇ ਮਾਣ ਵਧਾਵਾਂਗੇ ਕੋਈ ਵੀ ਇੱਕ ਨੂੰ ਕੀ ਮੈਸੇਜ ਕਰੇ ਵੀ ਕਹਿੰਦਾ ਚੰਨ ਰੋਡ ਪੰਚਾਇਤ ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਆਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਸਾਨੂੰ ਵੀ ਦਵਾਂਗੇ ਜੇ ਸਾਡੀ ਵੀ ਤੁਹਾਡੇ ਵਾਲੇ ਵਾਲੇ ਪਿੰਡਾਂ ਦੇ ਵਿੱਚ ਰੋਡ ਪਊ ਅਸੀਂ ਨਾਲ ਜਾ ਕੇ ਮੋਢਾ ਮੋਢਾ ਲਾਵਾਂਗੇ ਤੁਹਾਨੂੰ ਲੱਗਦਾ ਵੀ ਇਕੱਲੇ ਪੁਲਸਰ ਤੋਂ ਨਹੀਂ ਯਾਨੀ ਕਿ ਸਾਰਿਆਂ ਦੇ ਪੱਟੇ ਹੋਣਗੇ ਬਿਲਕੁਲ ਸਾਰਿਆਂ ਦਾ ਹੱਕ ਆ ਜੀ ਪੁਲਸਰ ਤਾਂ ਆਪਣੇ ਨਾਲ ਆਏ ਵੀ ਜਾਨ ਆਪਣੀ ਪੁਲਸ ਨਾਲ ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਉੱਥੇ ਟੁੱਕਣੀ ਹੁਣ ਹੋ ਨਹੀਂ ਰਿਹਾ ਪੁਲਿਸ ਨੂੰ ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸਿਆ ਹੋਰ ਇਦੋਂ ਵੱਧ ਤਾਂ ਇਹਨਾਂ ਨੂੰ ਕੀ ਕਹਿ ਸਕਦੇ ਐ ਇਦੋਂ ਵੱਡਾ ਮਾਨ ਨਹੀਂ ਮਿਲ ਸਕਦਾ ਮਹਾਨ ਹੈ ਨਾ ਇਹ ਸਾਰੇ ਆਪਾਂ ਨੂੰ ਅਸੀਂ ਮੈਂ ਇੱਕ ਬੇਨਤੀ ਹੋਰ ਕਰ ਰਿਹਾ ਆਂ ਆਪਰੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ ਤੇ ਵਧਿਆ ਹੋਇਆ ਉਹ ਛੱਡਣਾ ਚਾਹੇ ਉਹਦੇ ਮਾਪੇ-ਬਾਪ ਨੂੰ ਮੇਰੇ ਵੱਲੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਵੀ ਉਹਦੀ ਅਸੀਂ ਹਲਫਤ ਕਰਾਂਗੇ ਸਭ ਤੋਂ ਵੱਧ ਉਹਨੂੰ ਕੋਈ ਚੀਜ਼ ਦੀ ਖਾਖ ਦੀ ਲੋੜ ਪਵੇ ਕੋਈ ਘੋੜੀ ਦੀ ਲੋੜ ਪਵੇ ਕੋਈ ਦਵਾਈ ਦੀ ਲੋੜ ਪਵੇ ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ ਬੱਚੇ ਦਾ ਸਾਂਭ ਵੀ ਕਰਾਂਗੇ ਪੰਚਾਇਤ ਵੱਲੋਂ ਸਾਡੀ ਇਹ ਬੇਨਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਕਿਉਂਕਿ ਜਿਉਂ ਆ ਕੇ ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਦੁਆਰਾ ਫੇਰ ਧੰਨਵਾਦ ਕਰਦਾ ਕਿ ਜਿਹੜਾ ਇਟਾ ਪਰੋਲਾ ਕੀਤਾ ਸਾਡੇ ਮੇਰੇ ਵੱਲੋਂ ਪੰਚਾਇਤ ਵੱਲੋਂ ਨਿੱਧਰ ਦਲਤੀ ਬਹੁਤ ਬਹੁਤ ਧੰਨਵਾਦ ਸਤਿਕਾਰ ਤੇ ਮਾਨ ਹੈ ਪੰਚਾਇਤ ਦਾ ਭਗਵੰਤ ਸਿੰਘ ਸੀਐਮਏ ਪੰਜਾਬ ਦਾ ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਅਸੀਂ ਖਾਸ ਕਰਕੇ ਆਪਣੇ ਪਿੰਡ ਦੇ ਵਿਦਿਤੇ ਬੱਚਿਆਂ ਨੂੰ ਨੌਜਵਾਨਾਂ ਨੂੰ ਇਹ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ ਉਸ ਨੂੰ ਸਖ਼ਤ ਸਜ਼ਾ ਦਿੱਤੀ ਜਾਵੇ ਬਾਕੀ ਜੇ ਫੜ ਵੀ ਲਿਆ ਜਾਵੇ ਤਾਂ ਹੋਰ ਹੀ ਕੋਈ ਜ਼ਮਾਨਤ ਨਾ ਕਰਾਵੇ ਉਹਦੇ ਮਗਰ ਨਾ ਕੋਈ ਜਾਵੇ ਤੋਂ ਇਹ ਸਾਡੀ ਬੇਨਤੀ ਹੈ ಗ್ರಾಮ ਪੰਚਾਇਤ ਪਿੰਡ ਦਾ ਮੈਂ ਤੇ ਇਹ ਕਹਿਣਾ ਚਾਹੁੰਦੀ ਆ ਕਿ ਜੋ ਸਰਪੰਚ ਸਾਹਿਬ ਜੀ ਨੇ ਕੋਈ ਮੈਡਮ ਨੇ ਅੱਜ ਨਾਸ਼ਾ ਚਲਾਉਂਦਾ ਉਹ ਕਦੇ ਆਇਆ ਨਹੀਂ ਕਿ ਤੁਸੀਂ ਆਪ ਸਾਨੂੰ ਸੂਰਾ ਮੁਕਤੀ ਉਂ ਕਰਾਣੀ ਕਿ ਜਿਹੜੀ ਸਰਕਾਰ ਉਸ ਨਸ਼ੇ ਦੇ ਵਿੱਚ ਜੋ ਵੀ ਕਰਨਾ ਚਾਹੁੰਦੀ ਆ ਜਿੰਨਾ ਤੂੰ ਸਾਥ ਰਵਾਂਗੀ ਤਾਂ ਉਹ ਸੂਰੀ ਮੇਰਾ ਕਿ ਜਿਹੜਾ ਅੱਜ ਦੀ ਨੌਜਵਾਨ ਪੀੜੀ ਆ ਉਹ ਇੱਕ ਤਰ੍ਹਾਂ ਦੇ ਰੂਪੇ ਸਾਥਾ ਸਾਥ ਦੋਗੇ ਤੇ ਤੇ ਉਹਨਾਂ ਦੇ ਨਾਲ ਤੇ ਤਰ੍ਹਾਂ ਇਹ ਸਹਿਮਤਾ ਕਰ ਖੜੇ ਹੋਣਗੇ ਉਹ ਵੀ ਇਹ ਮਸ਼ਹਹਾਰੇ ਦੋ ਵੀ ਮਤਲਬ ਸੂਨ ਕੀ ਸਾਡੇ ਵੀਰ ਜੀ ਸਪੰਸ ਕਰਨਾ ਕਿ ਬਹੁਤ ਵਧੀਆ ਕੀਤਾ ਤੁਹਾਡੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਬ ਸਿਹਾਰੇ ਵਿੱਚ ਆਜ ਬਹੁਤ ਬੁਢੀ ਹੋਏ ਨੇ ਇਹ ਦੁਰਗਚਮ ਦੇ ਲਈ ਬਹੁਤ ਵਧੀਆ ਇਹ ਕਾਰਲਾ ਕੀਤਾ ਜੋ ਵੀ ਅਸੀਂ ਇਹਨਾਂ ਲਈ ਖਲਾਣਾ ਜੀ ਇਹਦਾ ਪੂਰਾ ਪੂਰਾ ਸਾਰ ਦੰਗਾਂਗੇ ਸਰਪ੍ਰਮਾਨ ਸਟਾ ਲਿਖ ਦਿੱਤਾ ਬਹੁਤ ਮਹੱਤਵਪੂਰਨ ਜੇ ਇਹਨਾਂ ਦਾ ਪੂਰਾ ਸੰਦੇਸ਼ ਮਨ ਲੱਗਦਾ ਕਿ ਜੇ ਸਾਰੇ ਇਕੱਠੇ ਹੋ ਕੇ ਬਾਤ ਕਰਾਂਗੇ ਤਾਂ ਹੱਲ ਨਿਕਲਦਾ। ਹਾਂਜੀ ਹਾਂ ਜੇ ਸਾਰੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਕਿ ਕਿਹੋ ਜਿਹਾ ਇਲਾਜ ਮਤਲਬ ਨਾਲ ਹੈ ਪੰਚ ਸਾਹਿਬ ਨੰਬਰ ਤੋਂ ਸਾਰੀ ਪੰਚਾਇਤ ਨੰਬਰ ਤਾਂ ਇਹਦਾ ਰੋਪ ਜ਼ਰੂਰ ਹੋਣਾ। ਤੇ ਤੁਹਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ। ਜਿਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜੀ ਬਹੁਤ ਹੀ ਨਸ਼ੇ ਦੇ ਬਹੁਤ ਹੀ ਖਰਾਬ ਕਰ ਰੱਖੀ ਸੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣ। ਇਸ ਲਈ ਅਸੀਂ ਇੱਥੇ ਗਰਾਊਂਡ ਆਰ ਸਭ ਕੁਝ ਪਨਾ ਕੇ ਕੌਣ ਲੱਗਦਾ ਕੋ ਸਾਰੇ ਦੇ ਵਿੱਚ ਅੱਛੇ ਤਲਾਫ ਨੇ ਪਾਣੀ ਮੈਂ ਕਿਹਾ ਜੀ ਬਹੁਤ ਜ਼ਰੂਰ ਚਾਹੀਦਾ ਨਛੇ ਘਲਾਬ ਕਰਨ ਦੀ ਗੁਰੂ ਸਾਹਿਬ ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਠਣਗੇ ਜਾ ਕੇ ਜੀ ਸਾਡੇ ਸਰਪੰਚ ਗੁਰਜੰਟ ਸਿੰਘ ਬਲਦੀ ਜੋ ਉਹਨਾਂ ਨੇ ਅੱਜ ਫੰਕ ਲੱਤਾਂ ਸਾਨੂੰ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ ਠੀਕ ਹੈ ਜੀ ਤੇ ਬਾਕੀ ਜੋ ਅੱਜ ਕੱਲ ਦੀ ਪੀੜ੍ਹੀ ਨਛੇ ਦੇ ਵਿੱਚ ਉੱਪਰ ਹੀ ਹੈ ਜੀ ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਫੰਕ ਲੱਤਾਂ ਜੀ ਸਰਪੰਚ ਸਾਹਿਬ ਤੇ ਸਾਡੇ ਨੰਬਰਦਾਰ ਪਾਣੇ ਤੇ ਬਾਕੀ ਸਾਡੇ ਦਾ ਪੰਚ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਤੇ ਸਾਡੇ ਐਸਏਸੀ ਸਾਹਿਬਾ ਜੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਸਾਡੇ ਮਾਨ ਨੂੰ ਕੀਨ ਸਾਹਿਬ ਨੇ ਜਿਹੜੀ ਇਹ ਨਸ਼ਿਆਂ ਦੇ ਖਰੂਦ ਮਹਿੰਮ ਚਲਾਈ ਹੈ ਤੇ ਬਹੁਤ ਹੀ ਵਧੀਆ ਇਹਦੇ ਪ੍ਰਤੀ ਸਾਨੂੰ ਪਬਲਿਕ ਵੱਲੋਂ ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹਮਾਰਾ ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ ਇੱਕ ਬੜਾ ਹੀ ਵਧੀਆ ਮੈਸੇਜ ਆ ਰਿਹਾ ਯੰਗ ਜਨਰੇਸ਼ਨ ਨੂੰ ਬਿਕੋਜ਼ ਯੰਗ ਜਨਰੇਸ਼ਨ ਨੂੰ ਇਦਾਂ ਦੇ ਮੈਸੇਜ ਵੀ ਆਪਾਂ ਦਿੰਦੇ ਰਹੀਏ ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਗ੍ਰੀਟਿੰਗ ਦਾ ਮੌਕਾ ਸਾਨੂੰ ਲੋਕ ਨੂੰ ਐਕਪੋਰੇ ਦੀ ਅੱਗੇ ਆਉਣ ਲੱਗੇ ਕਿ ਤਰ੍ਹਾਂ ਦੇ। ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੇ ਸਟੈਪ ਆਨ ਕਰ ਰਹੀ ਹੈ ਕਿ ਨਸ਼ਿਆਂ ਦੇ ਕਰੋ ਦੀ ਜੰਗ ਛਿੜ ਗਈ ਆ ਕਿ ਆਪ ਜੀ ਆਪ ਦੇ। ਇਹ ਬਹੁਤ ਵਧੀਆ ਗੱਲ ਹੈ ਕਿ ਇਸ ਦੇ ਲਈ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਹਰ ਮਿਲ ਕੇ ਆਪ। ਅਸੀਂ ਪਿੰਡ ਆਏ ਆ ਕਿ ਪਿੰਦੇ ਪੰਚਾਇਤ ਮੈਂਬਰ ਦੇ ਪਿੰਦੇ ਸਰਪੰਚ ਸਾਹਿਬ ਸਟੌਰ ਗੁਰਦਨ ਸਿੰਘ ਜੀ ਸਾਡੇ ਨਾਲ ਅੱਜ ਨਹੀਂ ਸਮਾਗਮ ਦੇ ਵਿੱਚ। ਇਹਨਾਂ ਨੇ ਬੜਾ ਵਧੀਆ ਇੱਕ ਜੰਗ ਜਨਰੇਸ਼ਨ ਨੂੰ ਮੈਸੇਜ ਅੱਜ ਸੈਮੀਨਾਰ ਕਰਾ ਕੇ ਦਿੱਤਾ ਤੇ ਇੱਥੇ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਉਂਡ ਤਿਆਰ ਕਰਾਉਂਦੇ ਹਾਂ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਵੱਲ ਰੁਚੀ ਉਹਨਾਂ ਦੀ ਬੜੀ ਆਨ। ਇੱਕ ਤਾਂ ਦੇਖਦੇ ਹਾਂ ਕੰਪੇਅਰਟ ਦੇ ਲਈ ਮਤਾ ਵੀ ਪਾਇਆ ਗਿਆ ਹੈ। ਸਥਾਨਕ ਪੰਚਾਇਤ ਵੱਲੋਂ ਇੱਕ ਵੱਖਰੇ ਤੌਰ ਤੇ ਮਤਾ ਤਿਆਰ ਕੀਤਾ ਗਿਆ ਹੈ ਕਿ ਅਸੀਂ ਮੁਰਿਆਂ ਦੇ ਜਿਹੜੇ ਆਦੀ ਲੋਕ ਨੇ ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥਨੀ ਦੀ ਦਵਾਗੇ ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਹੋ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਪਾਇਆ ਇਹ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਰੀਤੀ ਨੂੰ ਆਪਾਂ ਜੜ ਤੋਂ ਬਚਾ ਸਕੀਏ ਨਹੀਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਅਸੀਂ ਖੁਦ ਵੀ ਮੈਂ ਸਪੋਰਟਮੈਨਾਂ ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੈ ਸਪੋਰਟਸ ਦੇ ਲਈ ਇਹ ਸਪੋਰਟਸ ਵੱਲੋਂ ਆਪਣੀ ਰੀਤੀ ਵਿਧਾਨ ਤਾਕੇ ਆਪਾਂ ਇਸ ਨਸ਼ਿਆਂ ਦੀ ਕੁਰੀਤੀ ਤੋਂ ਬੱਚਿਆਂ ਨੂੰ ਪਰਾ ਕਰਕੇ ਇੱਡਾਂ ਦੇ ਵੱਲ ਤੇ ਆਪ ਆਪਣੀ ਸਰੀਰਿਕ ਤੰਦਰੁਸਤੀ ਵੱਲ ਲੱਤੀ ਜਾਈਏ।